ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਪਿੰਡ ਸਬਾਜਪੁਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਬਲਜੀਤ ਦੇ ਕੋਲ ਦੋ ਵਹਿੜਾਂ ਲੈ ਕੇ ਆਇਆ, ਸੂਈਆਂ ਸਵਾਈਆਂ, ਵਧੇਰੇ ਜਾਣਕਾਰੀ ਲੈ ਕੇ ਦਿੰਨੇ, ਐਂਡ ਤੱਕ ਜ਼ਰੂਰ ਬਣੇ ਰਹੋ। ਇੱਕ ਸਾਹੀਵਾਲ ਤੇ ਮਗਰ ਵੀ ਵੱਛੀ ਬੜੀ ਪਿਆਰੀ ਆ, ਠੀਕ ਹੈ ਜੀ, ਚੰਗੇ ਬੌਲੇ ਤੋਂ ਮਿਲਕ ਤੋਂ ਚੱਲ ਰਹੀ ਆ। ਇੱਕ ਜਰਸੀ ਆ ਤੇ ਵਧੇਰੇ ਜਾਣਕਾਰੀ ਬਾਈ ਬਲਜੀਤ ਤੋਂ ਲੈਣੇ ਆ, ਐਂਡ ਤੱਕ ਜ਼ਰੂਰ ਬਣੇ ਰਹੋ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਆ ਜਾਂਦਾ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਬਾਈ ਬਲਜੀਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਜੀ, ਹੋਰ ਸੁਣਾਓ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ। ਹਾਂਜੀ ਵਧੀਆ ਜੀ।
ਦੋ ਵਹਿੜਾਂ, ਠੀਕ ਹੈ ਜੀ।
ਹਾਂਜੀ।
ਸ਼ੁਰੂਆਤ ਕਰੀਏ ਆਪਾਂ ਤੇ ਪਹਿਲਾਂ ਐਡਰੈਸ ਨੋਟ ਕਰੀਏ।
ਐਡਰੈਸ ਆਪਣਾ ਪਿੰਡ ਸਬਾਜਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂ ਠੀਕ ਆ, ਤੇ ਮੋਬਾਈਲ ਨੰਬਰ?
ਹਾਂਜੀ। ਮੋਬਾਈਲ ਨੰਬਰ ਹੈਗਾ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਠੀਕ ਆ, ਜਰਸੀ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਕਿੰਨਾ ਦੁੱਧ ਪੱਕਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਹੋਊਗਾ ਚੌਦਾਂ ਕਿੱਲੋ, ਤੇਰਾਂ ਕਿੱਲੋ ਪੱਕਾ।
ਵੱਛਾ ਤੇ ਵੱਛੀ?
ਵੱਛਾ ਮਗਰ ਇਹਦੇ। ਉਹ ਬੈਠਾ।
ਠੀਕ ਆ, ਉਧਰ ਆ, ਉਹਨੂੰ ਤੋਰ ਦੋ, ਨਾਲੇ ਬੱਚਾ ਵਿਖਾ ਦਈਏ ਹਨਾ।
ਹਾਂਜੀ ਹਾਂਜੀ।
ਸੱਜਣੋ ਵੱਡੀ ਆ, ਛੋਟੀ ਨਹੀਂ ਆ, ਪੰਜਾਬ ਵਾਲੀ ਜਰਸੀ ਆ। ਥਣ ਮੁੱਠੀ ਵਾਲਾ ਥਣ ਲੱਗਾ, ਮੁੱਠੀ ਤੋਂ ਬਾਹਰ ਆਊਗਾ। ਚੰਗੀ ਬਾਂਦੀ ਥਣ ਦੀ ਆ ਤੇ ਸੋਹਣੀ ਆ ਪੂਰੀ। ਭਾਈ ਪਲੂਣ ਹੀ ਸੂਈ ਆ, ਦੂਜਾ ਸੂਆ ਸੱਜਣੋ ਸੂਈ ਆ।
ਨਹੀਂ, ਦੂਜਾ ਸੂਆ ਜੀ। ਹਾਂਜੀ, ਆਹ ਬੱਚਾ ਹੈ।
ਪੂਰਾ ਰੰਗ ਢੰਗ ਜਰਸੀ ਦੇ ਵਿੱਚ ਆ, ਬਲੈਕ ਆ ਗਈ, ਉਹ ਬੱਚਾ ਹੈ ਤੇ ਬਾਂਦੀ ਥਣ ਦੀ ਸੱਜਣੋ ਪੂਰੀ ਆ।
ਹਾਂਜੀ।
ਠੀਕ ਆ ਜੀ, ਕੱਦ ਕੁੱਦ ਬੋਦੀ ਵਾਲੀ ਵੱਛੀ ਆ। ਵਾਹ ਜੀ ਵਾਹ। ਤੇ ਆ ਬੱਚਾ ਵੱਛਾ ਮੇਲ ਕਾਫ ਆ ਗਿਆ। ਲੋ ਜੀ, ਤੇ ਬਿਲਕੁਲ ਥਣ ਲੇਵਾ ਪੱਧਰ ਆ, ਓਕੇ ਆ, ਚੋਣ ਚਾਣ। ਤੇ ਚੌਦਾਂ ਕਿਲੋ ਦੁੱਧ ਦੱਸਦਾ ਵੀਰ, ਕਹਿੰਦਾ ਕਿ ਤੇਰਾਂ ਕਿਲੋ ਤੇ ਜਿਹੜਾ ਮਰਜ਼ੀ ਕੋਈ ਖੜ ਸਕਦਾ ਭੈਣ ਭਰਾ। ਲੈ ਬੰਦ ਹੋ ਜੀ। ਦੂਸਰਾ ਸੂਆ ਤੇ ਅੱਠਾਂ ਦਸਾਂ ਦਿਨਾਂ ਦਾ ਸੂਆ ਤੇ ਹੋ ਗਿਆ ਹੋਊਗਾ।
ਬਾਰਾਂ ਤੇਰਾਂ ਦਿਨ ਹੋ ਗਏ।
ਠੀਕ ਆ, ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ ਵੀ।
ਹਾਂਜੀ।
ਲਓ ਜੀ, ਥਣ ਬੜਾ ਸੋਹਣਾ ਹੈ, ਹੱਥੀ ਚਵਾਈ ਕਰਨ ਵਾਲਾ ਮੁੱਠੀ ਥਣ ਆ। ਠੀਕ ਹੈ, ਤੇ ਕੀਮਤ ਇਹਦੀ ਕਿੰਨੀ ਕਰ ਦਈਏ?
ਕੀਮਤ ਵੀਰ ਜੀ ਜਾਇਜ਼ ਹੀ ਆ।
ਕਿੰਨੀ ਜੀ? ਫਿਕਸ ਹੀ ਕਰ ਦਿਓ।
ਮੁੱਲ ਮੁੱਲ ਕਰਾਂਗੇ ਸੱਠ ਹਜ਼ਾਰ ਰੁਪਈਆ।
ਨਹੀਂ, ਇੱਕੋ ਫਿਕਸ ਹੀ ਕਰ ਦਿਓ, ਆਪੇ ਕਰ ਦਿਓ ਤੁਸੀਂ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਜੈਸਨ ਹੋਈ ਆ ਤੇ ਜਾਂ ਚੋਂ ਮਾਨਤਾਨ ਕਰਨਾ, ਕਿੰਨਾ ਕਰ ਦਈਏ?
ਮਾਨਤਾਨ ਕਰ ਦਾਂਗੇ। ਤਰਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਹੀ।
ਹੋਰ ਫਿਰ ਕਰ ਦਿਓ, ਹੋਰ ਹਜ਼ਾਰ ਛੱਡ ਦਿਓ।
ਨਹੀਂ, ਹਾਂ ਨਾ ਹੀ ਦੇ ਦਾਂਗੇ। ਜਾਂ ਬਵੰਜਾ ਹਜ਼ਾਰ ਦੀ ਛੋਟ ਹੀ ਹੋਣੀ ਸੌ ਰੁਪਈਆ।
ਠੀਕ ਆ, ਇਹ ਆ ਆ ਗਈ ਸਾਹੀਵਾਲ ਹਨਾ।
ਹਾਂਜੀ, ਆ ਮਗਰ ਵੱਛੀ ਜੋ, ਅੱਜ ਤੀਜਾ ਦਿਨ ਹੋਇਆ ਸੂਈ ਨੇ, ਵੇਖੋ ਨਾੜੂ ਨਾਲ ਜੋ।
ਵਾਹ ਜੀ ਨਾੜੂ। ਠੀਕ ਆ, ਕਿੰਨਾ ਬੋਲੇ ਤੋਂ ਸਟਾਰਟਿੰਗ ਆ?
ਹਾਂਜੀ, ਬੋਲਾ ਤੇਰਾਂ ਕਿਲੋ।
ਤੇਰਾਂ ਕਿਲੋ ਬੋਲੇ ਤੋਂ।
ਹਾਂਜੀ ਹਾਂਜੀ।
ਤੇ ਦੂਜਾ ਸੂਆ, ਥਾਣ ਬੜਾ ਨਾ ਲੱਗਾ, ਚੋਣ ਹੀ ਬੜੀ ਪੋਲੀ ਨਹੀਂ ਹੈ।
ਹਾਂਜੀ ਹਾਂਜੀ। ਥਾਣ ਬਹੁਤ ਵਧੀਆ ਲੱਗਾ, ਚੋਣ ਇੱਕ ਨੰਬਰ।
ਹਾਂ ਲੋ ਜੀ, ਤੇ ਲੋ ਜੀ ਵੈੜ ਚੰਗੀ, ਦੂਜਾ ਸੂਆ ਸੱਜਣੋ, ਥਣ ਥੁਣ ਬੜਾ ਸੋਹਣਾ ਕਮਾਲ ਦਾ ਲੱਗਾ। ਤੋਰ ਦੇ ਪਈ, ਲੈ ਜਾ ਲੈ ਜਾ, ਤੋਰ ਦੇ ਲੰਮੀ ਮੇਰਾ ਵੀਰ। ਤੇ ਸਾਹੀਵਾਲ ਆ ਗਈ, ਵੱਛੀ ਮਗਰ ਆ। ਐਚ ਐਫ ਦੀ ਕੋਈ ਨਹੀਂ, ਇੱਥੇ ਬੰਦ ਏ, ਬੰਦ ਏ ਖੁਰਲੀ ਤੇ ਬੰਦ ਏ। ਲਓ ਜੀ, ਵਾਹ ਜੀ ਵਾਹ, ਬੱਚੀ ਬੜੀ ਪਿਆਰੀ ਦਿੱਤੀ ਆ। ਬੱਚੇ ਦਾ ਬੜਾ ਕਰਦੀਆਂ ਹੁੰਦੀਆਂ ਸਾਹੀਵਾਲ ਦੋਗਲੀਆਂ ਹੀ ਆ ਨਾ, ਕ੍ਰੋਸ ਆਂਗੇ ਸੱਜਣੋ।
ਹਾਂਜੀ।
ਇਹਨਾਂ ਬੱਚੇ ਦਾ ਕਰਨਾ ਦਿਹਾੜੀ ਕਾ, ਕਿਉਂਕਿ ਤਾਜੀ ਸੂਈ ਕਰਕੇ। ਤੇ ਹੁਣ ਮੌਕੇ ਦਾ ਕਿੰਨਾ ਬੌਲਾ ਹੋਊਗਾ ਸਹੀ?
ਦੁੱਧ ਵੀ ਜੀ ਤੇਰਾਂ ਕਿੱਲੋ ਹੋਊਗਾ ਬੋਲਾ ਹੀ।
ਹੁਣ ਤੇਰਾਂ ਕਿਲੋ ਬੌਲਾ ਹੋਊਗਾ, ਪੰਦਰਾਂ ਕਿ ਸੋਲਾਂ ਚ ਆ ਜਾਊਗਾ ਨਾ?
ਹਾਂਜੀ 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 ਆਰਾਮ ਨਾਲ ਹੀ।
ਠੀਕ ਆ। ਤੇ ਕੀਮਤ ਦੀ ਗੱਲ ਕਰੀਏ, ਕਿੰਨੇ ਦੀ ਫਿਕਸ ਹੀ ਦੇ ਦਈਏ? ਇੱਕੋ ਕਰ ਦੋ, ਇੱਕੋ ਹੀ ਕਰ ਦੋ।
ਕੀਮਤ ਇਹਦੀ ਜਾਇਜ਼ ਹੀ ਆ ਵੀਰ ਜੀ। ਮੁੱਲ ਕਰਾਂਗੇ ਪੰਜਾਹ ਹਜ਼ਾਰ ਰੁਪਈਆ, ਸੰਤਾਲੀ ਹਜ਼ਾਰ ਦੀ ਦੇ ਦਾਂਗੇ,
ਅੱਛਾ, ਜੈਸ ਨੋ ਕਰ ਦੋ ਥੋੜੀ ਜੀ,
ਛਿਆਲੀ ਹਜ਼ਾਰ ਦੀ ਦੇ ਦਾਂਗੇ ਜੱਸ।
ਪੰਤਾਲੀ ਦੀ ਕਰ ਦੋ। ਠੀਕ ਆ।
ਚੱਲ ਜਾਣ ਦੋ ਪੰਤਾਲੀ ਦੀ।
ਲਓ ਜੀ ਸੱਜਣੋ, ਪੰਤਾਲੀ ਤੇ ਉਹਦਾ ਬਵੰਜਾ ਵਾਲਾ ਭਾਅ, ਦੋਵੇਂ ਰੇਟ ਆ। ਜਿਹੜੀ ਚੰਗੀ ਲੱਗੂ ਆਪਣੀ ਖਰੀਦਦਾਰੀ ਕਰ ਲਿਓ। ਵਹਿੜਾਂ ਚੰਗੀਆਂ ਗਰਮੀ ਵਾਲੀਆਂ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।